ਬਾੜਾ ਸਾਡੇ ਤਾਂ ਜਮੀ ਥਾਂ ਨੀਗਾ ਤੇ ਲੈ ਇਹਨੇ ਤਾਂ ਬਾੜਾ ਬੜਾ ਹੀ ਸੋਹਣਾ ਪਿਆ ਹੈਗਾ। ਕਹਿੰਦੇ ਨਾਲੇ ਕਹਿੰਦੇ ਕਿੰਨਾ ਥਾਂ ਹੈਗਾ, ਇੰਨਾ ਕਿੱਥੇ ਥਾਂ ਮੈਨੂੰ ਦੇ ਦੇ, ਮੈਂ ਤਾਂ ਇੰਨੇ ਕੁ ਥਾਂ 'ਚ ਹੀ ਪਾਥੀਆਂ ਪੱਥ ਲਿਆ ਕਰੂੰਗੀ, ਇੱਧਰ ਉਹ ਆਪ ਪੱਥ ਲਿਆ ਕਰੇ। ਲੈ ਮੈਂ ਪੁੱਛਦੀ ਆ, ਕਰਦੀ ਆ ਗੱਲ, ਜੇ ਕਹੇ ਤਾਂ ਉਹਨੇ ਸਾਡੇ ਤਾਂ ਦੋ ਹੀ ਬੈਠਾ ਹੁੰਦੇ ਹੈਗੇ, ਸਾਰੀਆਂ ਪੰਜ ਸੱਤ ਪਾਥੀਆਂ ਨੇ, ਚੱਲ ਇਹਨਾਂ ਦੇ ਵੱਧ ਹੈਗੀਆਂ, ਇਹ ਵੱਧ ਥਾਂ 'ਚ ਪੱਥ ਲੂਗੀ। ਉਹ ਤਾਂ ਵਿਹਲੇ ਹੀ ਪਿਆ ਥਾਂ। ਪੁੱਛਦੀ ਆ, ਜਵਾਬ ਤਾਂ ਨਹੀਂ ਦਿੰਦੀ ਗੀ, ਪੁੱਛਦੀ ਆ ਮੈਂ ਕੀ ਕਹਿੰਦੀ ਹੈਗੀ। ਉਹਦੇ ਨਾਲ ਕਿਹੜਾ ਬੰਨਿਆ, ਉਹ ਮੁੰਡਾ ਖੜਾ ਬਾੜੇ 'ਚ, ਉਹਨੂੰ ਪੁੱਛਦੀ ਆ ਬਾੜੀ 'ਚ, ਕਹਿੰਦੇ ਲੋਟ ਕਰੀ ਜਾਂਦਾ ਉਹਦਾ ਥਾਂ ਜਾ। ਵੇ ਭਾਈ ਗਰਲਾਲ, ਮੈਂ ਤਾਂ ਇੱਕ ਕੰਮ ਆਈ ਸੀ ਤੁਹਾਡੇ।
ਤਾਈ ਕੰਮ ਆਈ ਸੀ?
ਹਾਂ, ਕੰਮ ਆਈ ਸੀਗੀ ਭਾਈ। ਸਾਡੇ ਕਹਿੰਦੇ ਬਾੜਾ ਥੋੜਾ ਜਿਹਾ, ਕਹਿੰਦੇ ਉੱਥੇ ਲੱਗਦੀ ਰੂੜੀ ਰੂੜੀ ਕੱਲੀ, ਤੇ ਤੁਹਾਡੇ ਬਾੜੇ ਨੂੰ ਥਾਂ ਬਾਵਾ ਗਾ। ਮੈਨੂੰ ਐਸੀ ਵੀ ਪਾਥੀਆਂ ਪੱਥ ਲਿਆ ਕਰਾਂਗੇ, ਭਾਵੇਂ ਥੋੜਾ ਜਿਹਾ ਥਾਂ ਹੀ ਦੇ ਦਿਓ ਸਾਨੂੰ ਪਾਥੀਆਂ ਪੱਥਣ ਨੂੰ।
ਉਹ ਤਾਈ ਮੇਰੀ ਗੱਲ ਸੁਣ ਲੈ ਤੂੰ, ਥਾਂ ਤਾਂ ਸਾਡੇ ਬਥੇਰਾ ਪਿਆ ਹੈ।
ਹਾਂ।
ਥਾਂ ਕੋਈ ਤੂੰ ਝੱਕ ਕੇ ਨਹੀਂ ਲੈ ਜਾਂਦੀ ਗੀ। ਉਹ ਗੱਲ ਕਰਨਾ ਜਿਹੜਾ ਬੁੜੀਆਂ ਦੀ ਆਦਤ ਹੁੰਦੀ ਹੈ, ਉਹ ਪਾਥੀਆਂ ਪਿੱਛੇ ਮੇਰ ਕਰ ਲੈਂਦੀਆਂ ਨੇ, ਆਹ ਬਾੜਾ ਮੇਰਾ ਹੈ, ਆਹ ਬਾੜਾ ਮੇਰਾ ਹੈ। ਉਹ ਕਦੇ ਆਪਣੀ ਇੰਨੀ ਲਿਹਾਜ਼ ਹੈ, ਕਿਤੇ ਤੁਸੀਂ ਪਾਥੀਆਂ ਦੇ ਬਾੜੇ ਪਿੱਛੇ ਲੜਾਈ ਨਾ ਕਰਕੇ ਬਹਿ ਜਾਓ।
ਮੈਂ ਨਹੀਂ ਪਾਥ ਪਾਥੀਆਂ ਪਿੱਛੇ ਲੜਾਈ ਪ- ਕਰਦੇ ਭਾਈ, ਐਡੇ ਕਮਲੇ ਤਾਂ ਨਹੀਂ, ਥਾਂ ਤਾਂ ਤੁਹਾਡੇ ਹੀ ਰਹੂਗਾ ਕੋਈ। ਪਾਥੀਆਂ ਮੈਂ ਜੇ ਪੱਥੂਗੀ ਚਾਰ, ਤੁਹਾਡਾ ਬਾੜਾ ਤਾਂ ਨਹੀਂ ਖੁੱਗ ਕੇ ਲੈ ਜੂ ਘਰੇ।
ਲੈ ਤਾਈ ਉਹੀ ਤੂੰ ਗੱਲਾਂ ਕਹਿਣ ਲੱਗੀ। ਉਹ ਆਪਣੀ ਇੰਨੀ ਲਿਹਾਜ਼ ਹੈ, ਕਿਤੇ ਲਿਹਾਜ਼ 'ਚ ਫਰਕ ਨਾ ਪੈ ਜੇ। ਇਹ ਛੋਟੀਆਂ ਮੋਟੀਆਂ ਗੱਲਾਂ ਪਿੱਛੇ ਨਾ ਲਿਹਾਜ਼ਾਂ 'ਚ ਫਰਕ ਪੈ ਜਾਂਦਾ ਹੈ।
ਬੇ ਭਾਈ ਨਹੀਂ ਲਿਆ ਚ ਫਰਕ ਪੈਂਦਾ, ਜੇ ਤੂੰ ਕਹਿਣਾਗਾ ਵੀ ਜਵਾਬ ਦੇਣਾ ਹੈ ਤਾਂ ਦੇ ਦੇ, ਜੇ ਪਾਥੀਆਂ ਪੱਥਣ ਨੂੰ ਉੱਥੇ ਦੋ ਮੰਜਿਆਂ ਥਾਂ ਦੇਣਾ ਹੈ ਤਾਂ ਦੇ, ਤੇਰੀ ਮਰਜ਼ੀ ਹੈ।
ਉਹ ਨਹੀਂ ਨਹੀਂ ਤਾਈ, ਮੈਂ ਤੈਨੂੰ ਜਵਾਬ ਕਦੋਂ ਦਿੱਤਾ ਹੈ? ਤੂੰ ਤਾਂ ਆਪਦੇ ਕੋਲੋਂ ਹੀ ਗੱਲ ਬਣਾ ਲਈ। ਨਾਲੇ ਹਰਪ੍ਰੀਤ ਤੇਰੀ ਨੂੰਹ ਘਰੀ ਹੂ, ਤੂੰ ਉਸੇ ਨੂੰ ਜਾ ਕੇ ਪੁੱਛ ਲੈ, ਭਾਵੇਂ ਸਾਰਾ ਬਾੜਾ ਲੈ ਲੈ, ਉਹ ਤਾਂ ਮੈਨੂੰ ਕੀ ਹੈ।
ਬੇ ਭਾਈ ਉਹ ਆਖੇ ਉਹਨੂੰ ਪੁੱਛ ਲੈ, ਪਹਿਲਾਂ ਮੁਖੀ ਤਾਂ ਘਰ ਦਾ ਤੂੰ ਐ, ਤੈਨੂੰ ਪੁੱਛੂ, ਜੇ ਤੂੰ ਹਾਂ ਕਰੇਗਾ ਤਾਂ ਹਰਪ੍ਰੀਤ ਵੀ ਕਰ ਦੂਗੀ।
ਉਹ ਤਾਈ ਮੇਰੀ ਤਾਂ ਹਾਂ ਹੀ ਹੈ, ਤੂੰ ਹਰਪ੍ਰੀਤ ਨੂੰ ਕਹਿ ਦੀ ਵੀ ਗੁਰਲਾਲ ਨੇ ਤਾਂ ਹਾਂ ਕਰਤੀ, ਤੈਨੂੰ ਜਵਾਬ ਤਾਂ ਨਹੀਂ ਦਿੰਦੀ ਉਹ।
ਠੀਕ ਚੱਲ ਠੀਕ ਹੈ ਭਾਈ, ਫਿਰ ਮੈਂ ਕਹਿੰਦੀ ਉਹਨੂੰ ਕੋਈ ਪੁੱਛਦੀ ਹਾਂ, ਜੇ ਉਹਨੇ ਜਵਾਬ ਦੇ ਤਾਂ ਮੈਂ ਤਾਂ ਤਾਂ ਵੀ ਚਾਰ ਬੱਠਾ ਤੇ ਗੋਹੇ ਦੇ ਪੱਥਿਆ ਕਰੂੰ ਭਾਈ ਤੁਹਾਡੇ ਬਾੜੇ 'ਚ।
ਹਾਂ ਕੋਈ ਗੱਲ ਨਹੀਂ ਤਾਈ, ਮਾੜਾ ਜਿਹਾ ਤੂੰ ਹਾਂ ਤਾਂ ਕਹਾ ਲੈ।
ਠੀਕ ਹੈ ਭਾਈ।
ਹਾਂ ਲੈ ਤਾਈ ਤਾਂ ਮੈਨੂੰ ਕਹੀ ਜਾਂਦੀ ਹੈ ਕਿ ਭਾਈ ਮੈਂ ਤਾਂ ਮੱਲੋ ਮੱਲੀ ਤੁਹਾਡੇ ਨਾਲ ਬਾੜੇ 'ਚ ਪਾਥੀਆਂ ਪੱਥੂਗੀ। ਉਹ ਤਾਈ ਪਾਥੀਆਂ ਦੀ ਤਾਂ ਕੋਈ ਗੱਲ ਨਹੀਂ, ਉਹ ਗੱਲ ਨਾ ਮਾੜੀ ਮੋਟੀ ਗੱਲ ਤੋਂ ਹੀ ਗੱਲ ਵੱਧ ਜਾਂਦੀ ਹੈ। ਤੂੰ ਹਰਪ੍ਰੀਤ ਨੂੰ ਪੁੱਛ ਲੈ, ਜੇ ਉਹ ਹਾਂ ਕਹਿੰਦੀ ਹੈ ਤਾਂ ਪੱਥ ਲਈ। ਉਹ ਨਾਲੇ ਜੇ ਮੈਂ ਹਾਂ ਕਹਿ ਦਿੰਦਾ ਤਾਈ ਨੂੰ, ਉਹ ਮੇਰੇ ਨਾਲ ਇੰਨੀ ਕਲੇਸ਼ ਕਰਦੀ ਵੀ ਤੂੰ ਤਾਂ ਹਰ ਇੱਕ ਨੂੰ ਹੀ ਕਹਿ ਦੇਣਾ, ਆਪਣੇ ਇਹ ਥਾਂ ਪਿਆ ਹੁਣ ਵਾਧੂ ਇੱਥੇ, ਐ ਆਪਾਂ ਹਰ ਇੱਕ ਤੋਂ ਪਾਥੀਆਂ ਤਾਂ ਨਹੀਂ ਪਥਾਉਣੀਆਂ। ਉਹ ਚੱਲ ਹਾਂ ਕਹੇ ਭਾਵੇਂ ਦੀ ਉਹ ਤਾਈ ਨੂੰ ਨਾ ਕਹੇ, ਆਪ ਹੀ ਫੈਸਲਾ ਕਰ ਲੈਣੀ ਆ ਆਪਦਾ, ਆਪਾਂ ਨੇ ਇਹਨਾਂ ਕੰਮਾਂ ਤੋਂ ਕੀ ਲੈਣਾ।
ਤੜਕੇ ਦਾ ਲੱਗਿਆ ਬਾੜੀ ਜੀ ਗੁੱਡਣ ਆ, ਇੱਕ ਤਰਕਾਬੀ ਲਵੇੜ ਕੇ ਲਾ ਕੇ ਸੁੱਟ ਗਿਆ, ਇੱਕ ਹੋਰ ਪਾ ਕੇ ਲੈ ਗਿਆ ਹੁਣ। ਬਸ ਆਹੀ ਕੰਮ ਹੈ ਇਹਦਾ ਤਾਂ, ਹੋਰ ਤਾਂ ਕੋਈ ਕੰਮ ਹੀ ਨਹੀਂ।
ਕੁੜੇ ਹਰਪ੍ਰੀਤ ਪੁੱਤ, ਕੀ ਕਰੀ ਜਾਨੀ ਐ?
ਕੁਛ ਨਹੀਂ ਤਾਈ, ਬਸ ਆ ਨਾ ਉਹ ਸੀ ਬਾਹਰ ਕੇ ਗੁੱਡੀ ਜਾਂਦਾ ਸੀ, ਮੈਂ ਕਦੇ ਤਰਕਾਬੀ ਪਾ ਕੇ ਲੈਣਾ, ਕਦੇ ਚੱਪਲਾਂ ਪਾ ਕੇ ਲੈਣਾ, ਕਦੇ ਕੁਛ ਪਾ ਕੇ ਲੈਣਾ। ਆਏ ਤਾਈ ਬਹਿ ਜਾ।
ਚੱਲ ਕੋਈ ਨਾ ਬਾਈ, ਤਾਂ ਮੈਂ ਜਾਨੀ ਆ ਭਾਈ, ਬਾਹਰ ਗਿਆ ਹੁਣੀ ਆਈ ਆ ਮਗਰ ਲਾਲ ਕੋਲੇ ਖੜੀ।
ਅੱਛਾ ਹੋਰ ਤਾਈ ਚਾਹ ਬਣਾ ਕੇ ਲਿਆਵਾਂ?
ਹਾਂ ਚੱਲ। ਨਾ ਨਾ, ਚਾਹ ਤਾਂ ਬਸ ਪੁੱਤ, ਮੈਂ ਤਾਂ ਤੇਰੇ ਕੋਲ ਨਾ ਇੱਕ ਕੰਮ ਆਈ ਆ।
ਦੱਸ ਤਾਈ ਕੀ ਕੰਮ ਆਈ ਹੈ ਮੇਰੇ ਕੋਲੇ? ਜੇ ਮੈਂ ਕਰ ਸਕਦੀ ਹਾਂ ਤੇਰਾ ਮੈਂ ਕਰ ਦੂੰ।
ਕਰ ਸਕਦੀ ਆ ਭਾਈ, ਕੰਮ ਤਾਂ ਤੇਰੇ ਕਰਨ ਵਾਲਾ ਹੈਗਾ।
ਅੱਛਾ ਫਿਰ ਬੋਲੋ ਦੱਸੋ।
ਹਾਂ, ਮੈਂ ਕਹਿੰਦੀ ਸੀ ਸਾਡੇ ਨਾ ਬਾੜੇ ਨੂੰ ਥਾਂ ਥੋੜਾ ਜਿਹਾ ਹੈਗਾ, ਉੱਥੇ ਰੂੜੀ ਲੱਗਦੀ ਹੈ ਕੱਲੀ। ਤੁਹਾਡੇ ਦੇਖ ਸੁੱਖ ਨਾਲ ਕਹਿੰਦੇ ਬਾੜੇ ਨੂੰ ਥਾਂ ਬਾਵਾ ਹੈਗਾ, ਖੁੱਲਾ ਹੈਗਾ। ਜੇ ਦੋ ਕਮੰਜਿਆਂ ਥਾਂ ਦੇ ਸਾਨੂੰ ਕਹਿੰਦੇ ਦੋ ਕਵੱਠ ਹੀ ਹੁੰਦੇ ਆ ਗੋਹੇ ਦੇ ਮੇਰੇ ਪੱਥਰ ਨੂੰ, ਉੱਥੇ ਮੈਂ ਪੱਥ ਲਿਆ ਕਰਾਂ।
ਹਾਂ ਲੈ ਤਾਈ ਬਾੜੇ ਦੀ ਕੀ ਗੱਲ ਹੈ, ਪੱਥ ਲਿਆ ਕਰ।
ਹਾਂ, ਆਈ ਮੈਨੂੰ ਗੁਰਲਾਲ ਨੇ ਕਿਹਾ ਸੀ ਪੱਥ ਲਿਆ ਕਰ, ਮੈਨੂੰ ਪਤਾ ਸੀ।
ਹਾਂ
ਮੈਂ ਕਿਹਾ ਕਹਿੰਦੇ ਚੱਲ ਗੁਰਲਾਲ ਨੇ ਹਾਂ ਕਹਿਤੀ ਤੇ ਬਹੂ ਕਿਹੜਾ ਜਵਾਬ ਦਿੰਦੀ ਹੈ, ਤਾਂ ਕਰਕੇ ਫਿਰ ਮੈਂ ਤੇਰੇ ਕੋਲ ਘਰੇ ਆ ਗਈ ਭਾਈ। ਸ਼ਾਬਾਸ਼ ਏ ਤੇਰੇ।
ਕੋਈ ਗੱਲ ਨਹੀਂ ਤਾਈ, ਘਰੇ ਦੀ ਕੀ ਸੀ ਜਦੋਂ ਉਹਨੇ ਤੈਨੂੰ ਹਾਂ ਕਰਤੀ ਸੀ, ਤੂੰ ਗੋਹਾ ਪੱਥ ਜਿਆ ਕਰਦੀ, ਮੈਂ ਕਿਹੜਾ ਤੇਰੀਆਂ ਪਾਥੀਆਂ ਚੱਕਦੀ ਸੀ ਉੱਥੋਂ।
ਨਾ ਨਾ, ਜੇ ਚੱਕਦੀ ਹੁੰਦੀ ਫਿਰ ਮੈਂ ਤੇਰੇ ਕੋਲ ਆਉਂਦੀ ਨਹੀਂ ਸੀ ਕਹਿਣ, ਫਿਰ ਮੈਨੂੰ ਕੀ ਲੋੜ ਸੀ ਆਉਣ ਦੀ।
ਹਾਂ ਹਾਂ ਹੋਰ ਹੁਣ ਨਾਲੇ ਉਹੀ ਗੱਲ, ਸਾਡੇ ਤਾਂ ਖੁੱਲਾ ਥਾਂ ਪਿਆ ਡੇਕਾਂ ਕੋਲੇ, ਤੇ ਮੈਂ ਤਾਂ ਇੱਕ ਸਾਈਡ ਕਰ ਲੂੰਗੀ ਆਪਦੀਆਂ ਪਾਥੀਆਂ, ਇੱਕ ਸਾਈਡ ਤੂੰ ਲਾ ਲਈ।
ਹਾਂ, ਇਹ ਕਹਿੰਦੀ ਸੀ ਮੈਂ ਮੈਂ ਥੋੜਾ ਜਿਹਾ ਥਾਂ ਦੇ ਦੀ ਬਹੁਤ, ਸਾਡੇ ਤਾਂ ਦੋ ਹੀ ਬੱਟੇ ਤੁਹਾਡੇ ਸੁੱਖ ਨਾਲ ਗੋਹਾ ਜ਼ਿਆਦੇ ਤੁਹਾਡੇ ਭਾਈ ਵੱਧਦਾ ਪਾਥੀਆਂ ਦੇਖ ਹਨਾ।
ਹਾਂ ਹੋਰ ਹਾਂ ਇਹ ਤਾਂ ਹੈ ਤਾਈ ਸਾਡੇ ਤੇ ਨਹੀਂ ਤਾਈ ਆਪਣੀ ਤਾਂ ਇੰਨੀ ਲਿਹਾਜ਼ ਆ, ਮੈਂ ਤੈਨੂੰ ਪਾਥੀਆਂ ਤੋਂ ਜਵਾਬ ਦੇਵਾਂਗੀ ਭਲਾ?
ਹਾਂ, ਤੂੰ ਤਾਂ ਨਹੀਂ ਜਵਾਬ ਦਿੰਦੀ।
ਹੈਂ
ਗੁਰਲਾਲ ਵਾਲਾ ਕਹਿੰਦਾ ਆਪਣੀ ਲਿਹਾਜ਼ ਚ ਨਾ ਫਰਕ ਪੈ ਜੇ, ਪਾਥੀਆਂ ਪਿੱਛੇ ਬੁੜੀਆਂ ਲੜ ਪੈਂਦੇ। ਉਹਨੇ ਮੈਨੂੰ ਹੁਣ ਐ ਕਹਿ ਕੇ ਹਟਿਆ ਕਿ ਉਹ ਜਵਾਕ ਡਰਦਾ ਹੈਗਾ ਵੀ ਲੜਾਈ ਮਾੜੇ ਜਿਹੇ ਨਾ ਪੈ ਜਾਂਦੀ ਹੈ।
ਤਾਈ ਮੈਂ ਕਦੇ ਕਿਸੇ ਨਾਲ ਲੜਦੀ ਦੇਖਿਆ ਤੇ ਜਾਂ ਇੰਨੇ ਸਾਲ ਹੋ ਗਏ ਤੈਨੂੰ ਆਈ ਨੂੰ, ਤੇਰੇ ਨਾਲ ਕਦੇ ਲੜੀਆਂ ਕਾਸੇ ਪਿੱਛੇ?
ਨਾ ਨਾ, ਲੜੀ ਤਾਂ ਨਹੀਂ ਭਾਈ, ਅੱਜ ਕੱਲ ਬੰਦੇ ਫਿਰ ਲੰਬੀ ਸੋਚ ਲੈਂਦੇ ਗੱਲ, ਆਪਾਂ ਤਾਂ ਸੋਚਦੇ ਹਾਂ ਤੁਰਤ ਦੀ, ਕਹਿੰਦੇ ਹੁੰਦੇ ਤੁਰਤ ਦਾ ਗਹਾਰਾ ਲਿਪਿਆ ਦੇਖਦੇ ਆ, ਬੰਦੇ ਨਾਲ ਲੰਮੀ ਸੋਚਦੇ ਵੀ ਫਿਰ ਕਹਿੰਦੇ ਦਿਨੋਂ ਦਿਨ ਮਾੜੀ ਮਾੜੀ ਗੱਲ ਤੇ ਫਰਕ ਨਾ ਪੈ ਜੇ।
ਨਹੀਂ ਨਹੀਂ ਤਾਈ ਕੋਈ ਫਰਕ ਨਹੀਂ ਪੈਂਦਾ। ਹੋਰ ਘਰੇ ਸੁਣਾ ਭੈਣ ਵਰਗੀਆਂ ਠੀਕ ਹੈ ਸਾਰੇ?
ਹਾਂ ਵਧੀਆ, ਠੀਕ ਠਾਕ ਪੁੱਤ, ਵਧੀਆ ਨੇ।
ਹੂੰ
ਤੂੰ ਦੱਸ ਤੇਰੇ ਪੇਕੀ ਖੈਰ ਸੁੱਖ ਜਾਏ?
ਹਾਂ ਪੇਕੀ ਜਾ ਆਈ ਮੈਂ, ਅੱਜ ਹੀ ਜਾ ਕੇ ਆਈ ਹਾਂ, ਸਾਰੇ ਠੀਕ ਠਾਕ ਹੈ।
ਚੱਲ ਵਧੀਆ, ਚੱਲ ਵਧੀਆ। ਫਿਰ ਬੇਬੇ ਨੂੰ ਕਹਿ ਦਿੰਦੀ ਮੈਂ ਤਾਂ ਬਲਾਈ ਦੁੱਖ ਸੁੱਖ ਕਰਦੀ ਆ, ਕੋਲ ਗੇੜਾ ਮਾਰ ਜਾਂਦੀ, ਮਿਲ ਜਾਂਦੀ, ਮੈਂ ਦੁੱਖ ਸੁੱਖ ਕਰ ਲੈਂਦੀ।
ਹਾਂ ਨਾ ਆਊਗੀ ਉਹ, ਆ ਕੇ ਜਾਊਗੀ।
ਅੱਛਾ ਚੱਲ ਵਧੀਆ।
ਹਾਂ ਕਹਿੰਦੀ ਸੀਗੀ ਪੰਜ ਚਾਰ ਦਿਨਾਂ ਤੱਕ ਕਹਿੰਦੀ ਸੀ ਮੈਂ ਮਾਰ ਲੂੰ ਗੇੜਾ, ਤੇ ਚੱਲ ਜਦੋਂ ਆ ਗਈ ਮੈਂ ਤੈਨੂੰ ਸੁਨੇਹਾ ਲਾ ਦੂੰ ਤਾਈ।
ਹਾਂ ਨਾ ਕੋਈ ਨਾ, ਸੁਨੇਹਾ ਲਾ ਦੇ।
ਹਾਂ
ਤਾਂ ਦੇਖ ਹੁਣ ਆਪਾਂ ਪਾਥੀਆਂ ਪੱਥੇ ਕਰਾਂਗੇ ਇਕੱਠੀਆਂ, ਪਤਾ ਲੱਗ ਜੂਗਾ।
ਹਾਂ ਹੋਰ ਹਾਂ
ਦੱਸਦੀ ਮੈਨੂੰ ਕਦੇ ਨਾ ਕਦੇ ਤੇ ਮੈਂ ਦੁੱਖ ਸੁੱਖ ਕਰ ਲੂੰਗੀ। ਤੇ ਮੇਰੇ ਨਾਲ ਬਲਾਈ ਕਹਿੰਦੇ ਗੱਲਾਂ ਕਰਦੀ ਹੈਗੀ, ਬਲਾਈ ਸੁਣਦੀ ਹੈ ਮੇਰੀਆਂ ਤਾਂ ਗੱਲਾਂ ਕੰਨ ਲਾ ਲਾ ਵਿਚਾਰੀ।
ਚੱਲ ਵਧੀਆ ਤਾਈ, ਫਿਰ ਐ ਟਾਈਮ ਪਾਸ ਜਾ ਹੋ ਜਾਂਦਾ ਬੰਦੇ ਦਾ।
ਹਾਂ, ਤੈਂ ਬਾਕੀ ਸੇ ਜਿਹੜੇ ਕੋਈ ਬੁਲਾਵੇ ਭਾਈ ਉਸੇ ਦਾ ਮੋਹ ਆਉਂਦਾ ਗਾ।
ਹਾਂ ਹਾਂ
ਮੈਨੂੰ ਆਪਦੀ ਕੁੜਮਣੀਆਂ ਦਾ ਆਉਂਦਾ ਨੀ, ਤੇਰਾ ਇਹ ਮਾਂ ਦਾ ਮੋਹ ਆਉਂਦਾ।
ਫਿਰ ਮੇਰੀ ਮਾਂ ਦਾ ਸੁਭਾਅ ਹੈ ਥੋੜਾ ਜਿਹਾ ਬੁਲਾਉਣ ਦਾ। ਤੇ ਫਿਰ ਤੂੰ ਤਾਈ ਤੜਕੇ ਪੱਥ ਕੇ ਜਾਏਂਗੀ ਗੋਹਾ?
ਹਾਂ, ਮੈਂ ਤੜਕੇ ਪੱਥ ਜੂ ਫਿਰ, ਹੁਣ ਤਾਂ ਦੇਖ ਹੱਥ ਨਾਲ ਪੇ ਪੱਥਰ ਨੀ ਜਾਣਾ ਬਈ, ਤੜਕੇ ਆਇਆ ਕਰੂੰਗੀ।
ਠੀਕ ਹੈ, ਤੜਕੇ ਵੇਲੇ ਸਿੱਟ ਕੇ ਪੱਥ ਜਾ ਕਰੀ, ਨਹੀਂ ਤੈਨੂੰ ਕੋਈ ਲੋੜ ਨਹੀਂ ਹੁਣ ਕਿਸੇ ਨੂੰ ਵੀ ਪੁੱਛਣ ਦੀ, ਜੇ ਤੈਨੂੰ ਹਾਂ ਕਰਤੀ ਤੇ ਮਰਜੀ ਆ ਜਾ।
ਨਾ ਨਾ ਪੁੱਛਦੀ ਨਾ ਨਾ
ਨਹੀਂ ਮੇਰੇ ਬਾਪੂ ਦਾ ਸੁਭਾਅ ਥੋੜਾ ਜਿਹਾ ਹੋਏਗਾ, ਜੇ ਉਹ ਕਹਿਣ ਲੱਗਿਆ ਨਾ ਤੇ ਉਹਨੂੰ ਐ ਕਹਿ ਦੀ ਵੀ ਮੈਂ ਤਾਂ ਪੁੱਛ ਕੇ ਪੱਥਣ ਲੱਗੀ ਆ, ਫਿਰ ਉਹ ਕੁਛ ਨਹੀਂ ਕਹਿੰਦਾ।
ਨਾ ਨਾ ਕੋਈ ਨਾ, ਇਹ ਤਾਂ ਮੈਂ ਕਹਿ ਦੂੰਗੀ।
ਹਾਂ
ਉਹ ਜੇ ਚੀਜ਼ ਵਾਸਤੇ ਬਈ ਜਦੋਂ ਤੂੰ ਨੀ ਜਵਾਬ ਦਿੱਤਾ, ਦੇਖ ਮੈਨੂੰ ਪਹਿਲੇ ਬੋਲ ਹਾਂ ਕਰਤੀ, ਜੇ ਤੈਨੂੰ ਲੋੜ ਹੁੰਦੀ ਕੋਈ ਚੀਜ਼ ਦੀ ਲਿਆਇਆ ਕਰ ਭਾਈ। ਐ ਤਾਂ ਜੇ ਤੈਨੂੰ ਲੋੜ ਹੈ ਚਾਰ ਪਾਥੀਆਂ ਚੱਕ ਲੇਂਗੀ ਫਿਰ ਵੀ ਕੋਈ ਡਰ ਨਹੀਂ।
ਨਾ ਕੋਈ ਗੱਲ ਨਹੀਂ ਤਾਈ। ਨਾ ਨਾ ਤਾਈ ਸਾਡੇ ਤਾਂ ਪਾਥੀਆਂ ਆਪਦੀ ਵਾਧੂ ਐ, ਸਾਡੇ ਤਾਂ ਦੋ ਦੋ ਸੁੱਕੀਆਂ ਪਈਆਂ, ਸਾਡੇ ਤਾਂ ਅੰਦਰ ਧਰਨ ਵਾਲੀਆਂ ਬਸ, ਅੰਦਰ ਧਰਨ ਦੀ ਦੇਰ ਆ।
ਹਾਂ, ਐ ਤਾਂ ਹੈਗਾ, ਮੈਨੂੰ ਪਤਾ ਹੀ ਹੈ,
ਹੁਣ ਮੈਂ ਤਾਂ ਘਾਰਾ ਲਾਈ ਨੀ ਕਦੇ ਬਾਹਰ, ਮੈਂ ਤਾਂ ਅੰਦਰ ਲੈ ਕੇ ਚੰਦਾ ਨੀ।
ਗੱਲ ਸਹੀ ਆ।
ਹਾਂ
ਮੈਂ ਤੇਰੀ ਮਾਂ ਤੋਂ ਪੁੱਤ ਬਣ ਕੇ ਮੈਨੂੰ ਖਾਸ ਕਰ ਹੀ ਮਿਲਿਆ ਹੀ। ਦੇਖ ਮੈਂ ਤਾਂ ਆਪਦੀਆਂ ਤਾਂ ਉਹਨਾਂ ਕਰਦੀ ਨਹੀਂ ਜਿੰਨਾ ਤੇਰੀ ਮਾਂ ਦਾ ਆਉਂਦਾ।
ਚੰਗਾ ਤਾਈ।
ਮੈਨੂੰ ਤਾਂ ਹੁਣ ਐ ਲੱਗਦਾ
ਤਾਈ ਬਹਿ ਦੀ ਚਾਹ ਦੀ ਘੁੱਟ ਤਾਂ ਬਣਾਈ ਲੈਂਦੇ ਲੈ।
ਨਾ ਨਾ ਬਸ ਪੁੱਤ ਚਾਹ ਤਾਂ ਮੈਂ ਪੀਂਦੀ ਨੀ, ਮੈਂ ਤਾਂ ਦਾਲ ਰੋਟੀ ਕਰਨੀ ਸੀ, ਕਵੇਲਾ ਹੋਇਆ ਪਿਆ ਤੇ ਬਹੂ ਗਈ ਹੋਈ ਹੈ ਪਿੰਡ।
ਅੱਛਾ ਪਿੰਡ ਬਾਗੀ।
ਹਾਂ ਪਿੰਡ ਗਈ ਹੋਈ ਹੈ ਤੇ ਮੈਂ ਕੰਮ ਧੰਦਾ ਕਰ ਲਾ, ਮੈਂ ਕਿਹਾ ਮੈਂ ਭੱਜ ਕੇ ਪੁੱਛੀ ਆਵਾਂ ਤਾਂ ਇੱਥੋਂ, ਤਾਂ ਕਰਕੇ ਆ ਗਈ ਸੀ।
ਨਾ ਤਾਈ ਕੋਈ ਗੱਲ ਨੀ।
ਹਾਂ
ਲੈ ਕਿੰਨਾ ਕਰਦੀ ਏ ਤਾਈ ਵਿਚਾਰੀ, ਕਿੱਡਾ ਲੈ ਗਾਂ। ਜਦੋਂ ਉਹਨੂੰ ਪੁੱਛ ਲਿਆ ਸੀ, ਮੈਨੂੰ ਵੀ ਪੁੱਛਣ ਆਈ, ਉਹਨੂੰ ਐ ਹੋ ਗਿਆ ਕਿਤੇ ਹਰਪ੍ਰੀਤ ਜਵਾਬ ਨਾ ਦੇ ਦੇ। ਲੈ ਤਾਈ, ਮੈਂ ਕੋ ਜਵਾਬ ਦੇਵਾਂਗੀ, ਦੋ ਬੱਠਲ ਸਿੱਟ ਕੇ ਪੱਥ ਜਿਆ ਕਰੀ, ਨਾਲੇ ਗੱਲਾਂ ਕਰ ਲਿਆ ਕਰਾਂਗੇ ਦੋਨੇ ਬਾੜੇ 'ਚ ਬਹਿ ਕੇ, ਨਾਲੇ ਗੋਹਾ ਪੱਥ ਜਿਆ ਕਰੂਗੀ ਆਪਦਾ। ਵਧੀਆ ਨਾਂਗੀ ਤਾਈ। ਲੈ ਨਾਂਗੀ ਤਾਈ ਤਾਂ ਇਹਨੂੰ ਤਾਂ ਮੈਂ ਦਿੰਨੀ ਆ ਪਤਾ ਵੀ ਤੈਨੂੰ ਕੀ ਲੋੜ ਸੀ ਤਾਈ ਨੂੰ ਕਹਿਣ ਦੀ ਹੈ। ਉਹਦਾ ਇਹ ਨਹੀਂ ਪਤਾ ਸਾਰੀਆਂ ਪਾਥੀਆਂ ਲੈ ਜਾ ਮੇਰੀਆਂ ਚੱਕ ਚੱਕ। ਉਰੇ ਆ ਮਾੜਾ ਆ, ਇੱਧਰ ਆ, ਮੇਰੀ ਗੱਲ ਸੁਣ।
ਉਹ ਕੀ ਗੱਲ ਹੋ ਗਈ?
ਤੇ ਤੈਨੂੰ ਕੀ ਲੋੜ ਸੀ ਤਾਈ ਨੂੰ ਹਾਂ ਕਰਨ ਦੀ ਬਾੜੇ ਦੀ?
ਉਹ ਤੈਨੂੰ ਕੌਣ ਕਹਿੰਦਾ ਮੈਂ ਤਾਈ ਨੂੰ ਕਿੱਥੋਂ ਹਾਂ ਕੀਤੀ ਐ?
ਤਾਈ ਦੱਸ ਕੇ ਗਈ ਹੈ ਮੈਨੂੰ, ਤਾਈ ਕਹਿੰਦੀ ਗੁਰਲਾਲ ਕਹਿੰਦਾ ਤਾਈ ਪੱਥ ਲਿਆ ਕਰੀ ਗੋਹਾ।
ਉਹ ਤਾਈ ਤਾਂ ਮੈਥੋਂ ਪੁੱਛਣ ਆਈ ਸੀਗੀ।
ਹੈਂ?
ਉਹ ਮੈਂ ਤਾਂ ਸਮਝਦੇ ਉਹ ਐਂ ਕਿਹਾ ਸੀਗਾ, ਮੈਂ ਤੂੰ ਹਰਪ੍ਰੀਤ ਨੂੰ ਪੁੱਛ ਲੈ, ਉਹਨੇ ਪਾਥੀਆਂ ਪੱਥਣੀਆਂ ਨੇ, ਮੈਨੂੰ ਬਾੜੇ ਦਾ ਕੀ ਪਤਾ ਹੈ?
ਗੱਲਾਂ ਦੇ ਕਰਦਾ। ਤਾਈ ਕਹਿੰਦੀ ਮੈਂ ਗੁਰਲਾਲ ਨੂੰ ਪੁੱਛ ਕੇ ਆਉਂਦੀ। ਗੁਰਲਾਲ ਕਹਿੰਦਾ ਕੋਈ ਗੱਲ ਨਹੀਂ ਤਾਈ ਪੱਥ ਲਿਆ ਕਰੀ, ਹੁਣ ਚੱਲ ਹਰਪ੍ਰੀਤ ਨੂੰ ਪੁੱਛ ਲੈ। ਅੱਛਾ ਬੁਰੀ ਮੈਂ ਪੈਂਦੀ, ਜਵਾਬ ਮੈਂ ਦੇ ਦਿੰਦੀ ਹੈ। ਦੇਖ ਲਾ ਜੇ ਉਹ ਪਾਥੀਆਂ ਲੈ ਗਈ ਚੱਕ ਨਾ, ਉਹਦੀ ਆਦਤ ਹੈ, ਮੈਂ ਤੈਨੂੰ ਦੱਸਾਂ, ਆਦਤ ਤਾਂ ਉਹ ਦੋ ਬੱਠਲ ਲੈ ਕੇ ਆਊਗੀ, ਉਹਨੂੰ ਕਹਿੰਦਾ ਬੱਠਲ ਆਪਣੀਆਂ ਪਾਥੀਆਂ ਦਾ ਭਰ ਕੇ ਉੱਡ ਜਾ ਕਰੇ।
ਫਿਰ ਤੂੰ ਜੇ ਤੈਨੂੰ ਪਤਾ ਇਹਦੀ ਆਦਤ ਆ, ਤੂੰ ਜਵਾਬ ਦੇ ਦਿੰਦੀ ਫਿਰ।
ਮੇਰੀ ਫਿਰ ਉਹਦੇ ਨਾਲ ਲੜਾਈ। ਹੈਂ? ਤੇ ਜਦੋਂ ਤੂੰ ਹਾਂ ਕਰਤਾ, ਤੂੰ ਤਾਂ ਮੂਹਰੇ ਪ੍ਰਧਾਨ ਬਣ ਗਿਆ। ਦੇਖ ਆ ਬਾੜੀ 'ਚ ਕੋਈ ਧਨੀਆ ਲੈਣ ਆ ਜੇ, ਮੈਂ ਕਿਸੇ ਨੂੰ ਧਨੀਆ ਨਹੀਂ ਦਿੰਦੀ। ਮੈਂ ਕਹਿੰਦਾ ਨਹੀਂ ਉਹਨੂੰ ਪੁੱਛ ਕੇ ਤੋੜ ਕੇ ਲਿਆਇਓ, ਮੈਨੂੰ ਤਾਂ ਪਤਾ ਨਹੀਂ ਤਾਂ ਤਾਈ ਕੋਈ ਆ ਜੀ। ਕਿਸੇ ਨੂੰ ਨਹੀਂ ਮੈਂ ਕਦੇ ਮਾੜੀ ਜਿਹੀ ਚੀਜ਼ ਨਹੀਂ ਦਿੱਤੀ, ਕਦੇ ਗੰਢਾ ਨਹੀਂ ਕਿਸੇ ਨੂੰ ਪੱਟਣ ਦਿੱਤਾ ਵੀ ਉਸੇ ਨੂੰ ਪਤਾ ਹੈ। ਤੇ ਤੂੰ ਐ ਕਹਿ ਦਿੰਦਾ ਵੀ ਦੇਖੋ ਉਸੇ ਨੂੰ ਪਤਾ, ਤਾਈ ਉਸੇ ਨੂੰ ਪੁੱਛ ਲਾ।
ਉਹ ਤੈਨੂੰ ਮੈਂ ਉਹ ਮੈਂ ਨਹੀਂ ਹਾਂ ਕੀਤੀ, ਨਹੀਂ ਹਾਂ ਕੀਤੀ, ਤੂੰ ਮੇਰੇ ਕਿਉਂ ਗੱਲ ਪਈ ਜਾਨੀ ਐ? ਮੈਂ ਤਾਂ ਉਹਨੂੰ ਸਮਝੀ ਜਵਾਬ ਦੇਣ ਵਾਲੀ ਗੱਲ ਕੀਤੀ ਸੀ ਵੀ ਹਰਪ੍ਰੀਤ ਨੂੰ ਪੁੱਛ ਲੈ, ਹਾਂ ਕਹੇ ਭਾਵੇਂ ਤੈਨੂੰ ਨਾ ਕਹੇ।
ਹੁਣ ਜੇ ਦੇਖ ਲੈ ਮੈਂ ਪਾਥੀਆਂ ਦੇਖ ਕੇ ਆਉਂਦੀ ਆਂ, ਆਪਦੀਆਂ ਧੜਾਂ ਦੇਖ ਕੇ ਆਉਂਦੀ ਆਂ। ਜੇ ਮੇਰੀ ਧੜ ਕਦੇ ਹੱਲ ਗਈ ਨਾ, ਉਹਦਾ ਜ਼ਿੰਮੇਦਾਰ ਤੂੰ ਹੋਏਗਾ। ਮੈਂ ਤੈਨੂੰ ਦੱਸਾਂ, ਇੱਕ ਵਾਰੀ ਕਹਤਾ ਮੈਂ ਤੈਨੂੰ, ਮੈਂ ਦੇਖ ਕੇ ਆਉਂਦੀ ਹਾਂ ਹੁਣੀ।
ਲੈ ਉਹੀ ਗੱਲ ਕਰੀ ਜਾਂਦੀ ਐ ਇਹ। ਮੈਂ ਤਾਈ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਤਾਈ ਇਹ ਪਾਥੀਆਂ ਦੇ ਮਸਲੇ ਪਿੱਛੇ ਨਾ ਕਦੇ ਆਪਣੀ ਲਿਹਾਜ਼ 'ਚ ਨਾ ਫਰਕ ਪੈ ਜੇ। ਉਹ ਮੰਨ ਲੱਗਦਾ ਉਹੀ ਗੱਲ ਕਰਨਗੀਆਂ ਹੁਣ ਇਹ। ਚੱਲ ਦੇਖੀ ਜਾਊ, ਇਹਨਾਂ ਦੀਆਂ ਗੱਲਾਂ ਨੇ ਇਹੀ ਜਾਣਨ।
ਮੇਰੀਆਂ ਤਾਂ ਸਾਰੀਆਂ ਤਾਂ ਆਹ ਸੁੱਕੀਆਂ ਪਈਆਂ ਪਾਥੀਆਂ, ਸਾਰੀਆਂ ਅੰਦਰ ਸੁੱਕੀਆਂ ਪਈਆਂ ਹੈ। ਮੈਂ ਤਾਂ ਇੰਨਾ ਸੋਹਣਾ ਸੰਭਰ ਸਮਾਰ ਕੇ ਅੱਜ ਸਾਰਾ ਸੰਭਰ ਕੇ ਗਈਆਂ। ਤਾਈ ਦਾ ਤਾਂ ਹੁਣ ਇਹ ਨਹੀਂ ਪਤਾ ਕਿੱਥੇ ਕਿੱਥੇ ਕਰੀ ਸਿੱਟਦੇ, ਕਿੱਥੇ ਕਿੱਥੇ ਕੁਛ ਖੜਾ ਦੇ ਹੈ। ਨਾਲੇ ਉਹੀ ਗੱਲ, ਉਹਦੀ ਪਾਥੀਆਂ ਲੈ ਗਈ ਚੱਕ ਕੇ, ਦੱਸ ਮੈਂ ਕੀ ਕਰੂੰਗੀ? ਮੈਂ ਤਾਂ ਮਸਾਂ ਇਕੱਠੀਆਂ ਕਰੀਆਂ। ਕੋਈ ਗੱਲ ਸਿਆਲ ਚ ਕੰਮ ਆ ਜਾਂਦੀਆਂ ਚਾਰ ਪਾਥੀਆਂ, ਇਹ ਤਾਂ ਪੰਗੇ ਲੈਣ ਨੂੰ ਰਹਿੰਦਾ ਹੈਗਾ। ਹੁਣ ਦੇਖਦੀ ਹੈਗੀ, ਐਂ ਜੇ ਕਹਿ ਦੂੰਗੀ ਵੀ ਤਾਈ ਇੱਕ ਸਾਈਡ ਜੇ ਪੱਥ ਲਈ ਪਈ ਤੇ ਬਾਪ ਦੀਆਂ ਸੁੱਕੀਆਂ ਸੁੱਕੀਆਂ ਮੈਂ ਦੋ ਦਿਨਾਂ ਚ ਲੈ ਜੂੰਗੀ ਚੱਕ ਕੇ। ਇਹਦਾ ਹੁਣ ਧਿਆਨ ਰੱਖਣਾ ਪਊ ਮੈਨੂੰ ਪੂਰਾ ਪਾਥੀਆਂ ਦਾ, ਆਦੀਆਂ ਪਾਥੀਆਂ 'ਚ ਹੀ ਰਹਿਣਾ ਪਊ ਮੈਨੂੰ ਤਾਂ ਹੁਣ ਸਾਰੇ ਘਰ ਦੇ ਕੰਮ ਛੱਡ ਕੇ। ਕੋਈ ਗੱਲ ਨਹੀਂ, ਜੇ ਕਿਤੇ ਹਿੱਲ ਗਈ ਪਾਥੀ ਇਸੇ ਨੂੰ ਦੇਊ ਪਤਾ, ਫੇਰ ਦੇਖੀ ਇਹਦੇ ਨਾਲ ਬਣਦੀ। ਆ ਲਾ ਹੁਣ ਸਾਰੀਆਂ ਸੁੱਕੀਆਂ ਪਈਆਂ। ਐ ਕਰਾਂ ਜਾਂ ਤਾਂ ਕਿਸੇ ਨੂੰ ਪੁੱਛ ਲਾਂ ਕੋਈ ਕੰਮ ਕੁੰਮ ਵਾਲੀ ਨੂੰ ਵੀ ਸਾਰੀਆਂ ਚਕਾ ਕੇ ਅੰਦਰ ਲੈ ਜਾ, ਪਰ ਐ ਮੌਕੇ ਤੇ ਕਿਹੜਾ ਕੋਈ ਉਹਦੀ ਹਾਂ ਕਰ ਦੂਗੀ, ਮਿਲਦੀ ਹੈਗੀ। ਕੰਮ ਵਾਲੀਆਂ ਕਢਾਈ ਤੇ ਆ ਜਾਂਦੀਆਂ, ਹੌਲੀ ਹੌਲੀ ਲੈ ਜੂੰਗੀ। ਜੇ ਨਾ ਲੋਟ ਆਈ ਨਾ ਗੱਲ, ਉਸੇ ਨੂੰ ਚੁਕਵਾਉਂ, ਉਸੇ ਨੂੰ ਆਖੂ ਮੇਰੀਆਂ ਪਾਥੀਆਂ ਅੰਦਰ ਧਰਾ, ਫਿਰ ਪਤਾ ਲੱਗੂ ਉਹਨੂੰ ਹਾਂ ਕਰਨ ਦਾ।
ਲੈ ਗੋਹਾ ਤਾਂ ਮੈਂ ਫੇਰ ਹੀ ਆਉਂਗੀ ਸਿੱਟਣ, ਜਿਹੜੀਆਂ ਪੱਥੀਆਂ ਕਰ ਲੈਣੀਆਂ ਉਹ ਤਾਂ ਗਿੱਲੀਆਂ ਨੇਗੀਆਂ, ਇਹਦੀਆਂ ਵੀ ਪੱਥੀਆਂ ਪਈਆਂ, ਇਹਦੀਆਂ ਨਾ ਲਾਈਆਂ ਚਾਰ ਕੁ ਪਾਥੀਆਂ, ਹਜੇ ਕਿਹੜਾ ਨੂੰ ਪਤਾ ਲੱਗਦਾ ਗਾ। ਐ ਤਾਂ ਇਹ ਗੌਰ ਘੱਟ ਹੀ ਕਰਦੀ ਹੈਗੀ। ਹੈ ਤਾਂ ਨਹੀਂ ਸਾਹਮਣੇ ਨਾ ਹੈ ਨਹੀਂ। ਚਾਰ ਕੁ ਪਾਥੀਆਂ ਲੈ ਜਾਣੀਆਂ ਸੁੱਕੀਆਂ ਸੁੱਕੀਆਂ ਜਿਹੀਆਂ ਚੱਕ ਕੇ।
ਐ ਬੜਾ ਪਤਾ ਲੱਗਦਾ ਇਹਨੂੰ। ਗਿੱਲੀਆਂ ਨੇ ਆ ਤਾਂ, ਕਿਹੜਾ ਦੇਖਦੀ ਹੈ ਹਜੇ ਕਾਸੇ ਦਾ ਕੋਈ ਪਤਾ ਨਹੀਂ ਲੱਗਦਾ। ਹੁਣ ਲੈ ਜੂੰਗੀ ਮੈਂ।
ਹਰਪ੍ਰੀਤ, ਪਾਣੀ ਲਿਆ ਮੇਰੇ ਵਾਸਤੇ।
ਪਾਣੀ ਤਾਂ ਲਿਆ ਦੂੰਗੀ, ਪਹਿਲਾਂ ਮੇਰੀ ਗੱਲ ਸੁਣ।
ਉਹ ਕੀ ਗੱਲ ਸੁਣਾ ਮੈਂ ਤੇਰੀ?
ਸੁਣੇ ਨਾ, ਦੇਖੀ ਆਇਆ ਕਿਵੇਂ ਪਜਾਮਾ ਲਬੇੜ ਲਿਆ ਉੱਥੋਂ ਹੀ ਤੁਰਿਆ ਫਿਰਦਾ।
ਉਹ ਕੋਈ ਗੱਲ ਨਹੀਂ, ਬਾੜੀ 'ਚ ਸਬਜ਼ੀ ਲਾਈ ਸੀਗੀ, ਸਬਜ਼ੀ ਤੋੜ ਲੈਣੀ ਜਦੋਂ ਲੋੜ ਹੁੰਦੀ ਐ।
ਸਬਜ਼ੀ ਲਾਈ ਸੀਗੀ, ਕੋਈ ਨੀ ਸਬਜ਼ੀ ਤਾਂ ਤੋੜ ਲਾਂਗੇ। ਮੈਂ ਤਾਂ ਤੈਨੂੰ ਇਹ ਕਹਿੰਦੀ ਆ, ਮੈਨੂੰ ਨਾ ਇੱਕ ਕੰਮ ਵਾਲੀ ਪੁੱਛ ਕੇ ਦੇ।
ਕੰਮ ਵਾਲੀ ਪੁੱਛ ਕੇ ਦੇਵਾਂ?
ਹਾਂ
ਉਹ ਆਪਾਂ ਕੰਮ ਵਾਲੀ ਤੋਂ ਕੀ ਕਰਾਉਣਾ ਆ?
ਲੈ ਮੈਂ ਕਿਹੜਾ ਪੱਕੀ ਲਾਉਣ ਨੂੰ ਕਹਿੰਦੀ ਆ ਕੰਮ ਵਾਲੀ, ਮੈਂ ਤਾਂ ਇਹ ਕਹਿੰਦੀ ਆ, ਇੱਕ ਦਿਨ ਵਾਸਤੇ ਪੁੱਛ ਕੇ ਦੇ ਮੈਨੂੰ ਬੁੜੀ, ਮੈਂ ਪਾਥੀਆਂ ਚਕਾ ਕੇ ਅੰਦਰ ਧਰਾਉਣੀਆਂ।
ਪਾਥੀਆਂ ਚਕਾ ਕੇ ਅੰਦਰ ਧਰਾਉਣੀਆਂ?
ਆਹੋ, ਤੈਨੂੰ ਨੀ ਪਤਾ,
ਕਿਤੇ ਮੀਂਹ ਆਉਂਦਾ ਵਾ, ਪਾਥੀਆਂ ਅੰਦਰ ਧਰਨੀਆਂ ਨੇ?
ਮੀਂਹ ਆ ਤਾਂ ਗਿਆ ਹੁਣ ਬਾੜੇ ਚ, ਏਦੂ ਵੱਡਾ ਮੀਂਹ ਕੀ ਆਊਗਾ? ਤਾਈ ਮੀਂਹ ਵਰਗੀ ਤਾਂ ਹੈਗੀ ਐ, ਸਾਰੀਆਂ ਲੈ ਜੂ ਹੁੰਜ ਕੇ।
ਤਾਈ ਪਾਥੀਆਂ ਲੈ ਜੂ?
ਆਹੋ।
ਉਹ ਐਡੀ ਪਾਥੀਆਂ ਦੀ ਕੋਈ ਚੋਰ ਤਾਂ ਨਹੀਂ ਹੈਗੀ ਤਾਈ।
ਲੈ ਮੈਨੂੰ ਪਤਾ ਹੈ, ਤੈਨੂੰ ਨੀ ਪਤਾ, ਬੁੜੀਆਂ ਨੂੰ ਬੁੜੀਆਂ ਦੀਆਂ ਗੱਲਾਂ ਦਾ ਪਤਾ ਹੁੰਦਾ। ਮੈਂ ਤੈਨੂੰ ਦੱਸਾਂ, ਜਾਂ ਤਾਂ ਮੈਨੂੰ ਕੋਈ ਬੁੜੀ ਪੁੱਛ ਕੇ ਦੇ ਦੇ, ਉਹਨੂੰ ਮੈਂ ਨਾਲ ਲਾ ਕੇ ਅੰਦਰ ਧਰਾ ਲੂੰਗੀ, ਤੇ ਨਹੀਂ ਤੈਨੂੰ ਚੁਕਾਉਣੀਆਂ ਪੈਣਗੀਆਂ ਜਿਹੜਾ ਤੱਕ ਕੰਮ ਕਰੇ।
ਨਾ ਮੈਨੂੰ ਚੁਕਾਉਣੀਆਂ ਪੈਣੀਆਂ? ਮੈਂ ਕੀ ਕੰਮ ਕੀਤਾ ਹੈਗਾ?
ਹਾਂ ਮੈਂ ਤਾਂ ਉਹੀ ਗੱਲ, ਮੈਂ ਤਾਂ ਦਾਲ ਤਾਂ ਚੀਰਨ ਲੱਗ ਗਈ, ਦਾਲ ਚੀਰਦੀ ਦੀ ਉਹੀ ਗੱਲ ਦਿਮਾਗ ਚ ਆਈਗੀ, ਬੂ ਤਾਈ ਮੇਰੇ ਨਾਲ ਪਾਥੀਆਂ ਨਾ ਲੈ ਜੇ ਕਿਤੇ, ਮੇਰੇ ਨਾਲ ਪਾਥੀਆਂ ਨਾ ਲੈ ਜੇ, ਮੈਂ ਤਾਂ ਮਸਾਂ ਪੱਥੀਆਂ। ਤੈਨੂੰ ਪਤਾ
ਨਾ ਮੈਂ ਕਿਹਾ ਫਿਰ ਤੈਨੂੰ ਮੱਲੋ ਮੱਲੀ ਕਿਹਾ ਸੀ ਉਹਨੂੰ, ਤੂੰ ਬਾੜੇ 'ਚ ਥਾਂ ਦੇ, ਤੂੰ ਜਵਾਬ ਦੇ ਦਿੰਦੀ।
ਕੰਨਾਂ ਦੇ ਕਰਦਾ ਹਾਂ, ਤੂੰ ਹਾਂ ਕਰਦਾ, ਮੈਂ ਜਵਾਬ ਦੇ ਦਿਆਂ। ਦੇਖ ਬੁੜੀ ਪੁੱਛ ਕੇ ਦੇ ਦੇ ਮੈਨੂੰ, ਤੇ ਨਹੀਂ ਮੇਰੇ ਨਾਲ ਆਪ ਚਕਵਾ ਕੇ ਲਿਆ।
ਉਹ ਮੇਰੀ ਗੱਲ ਸੁਣ ਲੈ, ਮੈਥੋਂ ਨਹੀਂ ਪਾਥੀਆਂ ਪੁੱਥੀਆਂ ਚਕਾਈਆਂ ਜਾਣ, ਮੈਂ ਤਾਂ ਨਾ ਤਾਈ ਕੇ ਜਵਾਬ ਹੀ ਦਿਆਂ ਆਉਣਾ ਵੀ ਤੂੰ।
ਤੂੰ ਟੇਕੇ ਬੈਠੇ ਤੇ ਟੇਕੇ ਬੈਠ, ਮੈਂ ਤੈਨੂੰ ਦੱਸਾਂ, ਜੇ ਗਿਆ ਤਾਈ ਕੇ ਘਰੇ, ਤਾਈ ਕੇ ਘਰੇ ਜਾ ਕੇ ਨਾ ਲੈ ਤਾਂ ਵੀ ਹਰਪ੍ਰੀਤ ਕਹਿੰਦੀ ਤਾਈ ਪਾਥੀਆਂ ਲੈ ਜੂ। ਅੱਛਾ ਪਹਿਲੀ ਮੈਨੂੰ ਬਦਨਾਮ ਕਰ ਦੇ।
ਉਹ ਬਦਨਾਮ ਤਾਂ ਨਾ ਕਰਾਂ, ਫਿਰ ਬਗੈਰ ਗੱਲ ਤੋਂ ਪਾਥੀਆਂ ਹੁਣ ਬਾੜੇ 'ਚੋਂ ਕਾਹਤੋਂ ਚੱਕਣੀਆਂ ਨੇ?
ਹਾਂ
ਮੈਂ ਉਹਨਾਂ ਨੂੰ ਜਵਾਬ ਦਿਆਂ ਨਾ ਤਾਈ, ਤੂੰ ਸਾਡੇ ਬਾੜੇ ਚ ਆਈ ਨੇ, ਤੈਨੂੰ ਕਿਹੜਾ ਡਰ ਨਹੀਂ ਰਹਿਣਾ, ਪਾਥੀਆਂ ਉੱਥੇ ਹੀ ਪਈਆਂ ਰਹਿਣਗੀਆਂ।
ਨਾ ਨਾ, ਉਹ ਤਾਂ ਜੇ ਤਾਈ ਪੁੱਛ ਗਈ, ਉਹ ਤਾਂ ਪੱਥਣ ਆਊਗੀ ਹੁਣ। ਮੈਂ ਕਹਿਤਾ ਉਹਨੂੰ, ਮੈਂ ਹਾਂ ਕਰਤੀ ਵੀ ਤਾਈ ਸਿੱਟ ਜਿਆ ਕਰ, ਦੋ ਬੱਠਲ ਪੱਥ ਜਿਆ ਕਰ, ਪੱਥਣ ਤਾਂ ਉਹ ਆਊਗੀ।
ਉਹ ਫਿਰ ਪੱਥ ਲੈਣ ਦੇ, ਤੂੰ ਤੈਨੂੰ ਪਹਿਲਾਂ ਹੀ ਚੋਰ ਬਣਾਈ ਜਾਨੀ ਐ। ਨਹੀਂ ਪਾਥੀਆਂ ਚੱਕਦੀ ਤਾਈ, ਐਂ ਕਹਿੰਦੇ ਪਾਥੀਆਂ ਚੱਕਦੀ ਫਿਰਦੀ ਆ ਉਹ।
ਮੇਰੇ ਤਾਂ ਬਲੱਡ ਵਧਿਆ ਪਿਆ ਉਦੋਂ ਦਾ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ, ਮੈਂ ਤੈਨੂੰ ਦੱਸਾਂ, ਮੈਨੂੰ ਤਾਂ ਗੋਲੀਆਂ ਲਿਆ ਕੇ ਦੇ ਜਾ ਡਾਕਟਰ ਦੇ।
ਲੈ ਹੋਰ ਹੀ ਪੰਗਾ ਕਰ ਲਿਆ, ਹੁਣ ਇਹਨੂੰ ਗੋਲੀਆਂ ਲਿਆ ਕੇ ਦੇ।
ਹਾਂ ਹਾਂ ਜਾ ਜਾ ਗੋਲੀਆਂ ਲਿਆ ਭੱਜ ਕੇ, ਮੇਰੇ ਤਾਂ ਹੁਣ ਬਲੱਡ ਵਧੀ ਜਾਂਦਾ ਬੂਆ ਮੈਂ, ਮੈਨੂੰ ਤਾਂ ਐਂ ਲੱਗਦਾ ਇਦੋਂ ਨੂੰ ਤਾਂ ਪਹਿਲੀ ਇਹ ਜੇ ਜਵਾਬ ਦੇ ਦਿੰਦਾ, ਮੈਂ ਕਾਹਨੂੰ ਹਾਂ ਕਰਦੀ ਤਾਈ ਨੂੰ, ਮੈਂ ਤਾਂ ਵਿੱਚ ਫਸ ਗਈ। ਮੈਂ ਤਾਂ ਹੁਣ ਹਾਂ ਕਰਤੀ ਤਾਈ ਨੂੰ, ਮੈਂ ਤਾਂ ਹੁਣ ਉਹ ਮਸਾਂ ਪੱਤੀਆਂ ਆਈਆਂ। ਕਿੰਨੀ ਮਿਹਨਤ ਲੱਗਦੀ ਹੈ ਦੇਖ ਲੈ, ਪਹਿਲਾਂ ਗੋਹਾ ਸੁੱਟਦੀ, ਫਿਰ ਤੂੜੀ ਲੈ ਜਾਂਦੀ ਬੱਠਲ ਭਰ ਕੇ, ਫਿਰ ਤੂੜੀ ਵਿੱਚ ਪਾਈ ਉਹਨਾਂ ਨੇ, ਫਿਰ ਉਹ ਮਸਲ ਮਸਲ ਕੇ ਪੱਥੀਆਂ, ਫਿਰ ਉਹ ਸੁਕਾਈਆਂ ਥੱਲੀਆਂ, ਸਭ ਕੁਝ ਕਰਨਾ ਪੈਂਦਾ। ਪਾਥੀਆਂ ਕਿਹੜਾ ਐਂ ਬਣ ਜਾਂਦੀਆਂ ਆਈਆਂ, ਇਹਨਾਂ ਨੂੰ ਤਾਂ ਬੰਦਿਆਂ ਨੂੰ ਤਾਂ ਹੀ ਨਹੀਂ ਪਤਾ ਪਾਥੀ ਦੀ ਕੀਮਤ ਕੀ ਹੈ। ਮੁੱਲ ਲੈ ਕੇ ਦੇਖੋ, ਪੰਜ ਰੁਪਈਆਂ ਦੀ ਇੱਕ ਪਾਥੀ ਮਿਲਦੀ ਹੈ, ਉਦੋਂ ਪਤਾ ਲੱਗੂ ਹੈ। ਹੁਣ ਮੈਂ ਐਂ ਕਰਦੀ ਆ, ਉਧਰਲੀ ਚਾਚੀ ਨੂੰ ਕਹਿ ਕੇ ਆਉਂਦੀ ਆ ਵੀ ਚਾਚੀ ਤੂੰ ਕਿਸੇ ਨੂੰ ਪੁੱਛ ਕੇ ਦੇ ਦੇ, ਇਹ ਤਾਂ ਨਹੀਂ ਪੁੱਛ ਕੇ ਦਿੰਦਾ, ਇਹ ਤਾਂ ਹੁਣ ਗੋਲੀਆਂ ਲੈਣੀਆਂ, ਜਦੋਂ ਗੋਲੀਆਂ ਲੈ ਕੇ ਆਊ, ਉਦੋਂ ਨੂੰ ਮੈਂ ਚਾਚੀ ਘਰੇ ਜਾ ਕੇ ਮੁੜ ਆਉਂਦੀ ਹਾਂ ਭੱਜ ਕੇ, ਮੈਂ ਬਾਹਰ ਲਾ ਜਾਂਦੀ ਆ, ਚਾਚੀ ਮੈਨੂੰ ਤਾਂ ਨਾ ਬੁੜੀ ਪੁੱਛ ਕੇ ਦੇ ਕੋਈ ਪਾਥੀਆਂ ਵਾਲੀ, ਮੈਂ ਤਾਂ ਪਾਥੀਆਂ ਚੱਕਣੀਆਂ, ਸਾਡੇ ਤਾਂ ਬਾੜੇ 'ਚ ਤਾਈ ਆਉਣ ਲੱਗ ਗਈ, ਨਾਲੇ ਉਹ ਤੋਂ ਪਤਾ ਲੱਗ ਜੂ ਚਾਚੀ ਤੋਂ। ਲੈ ਬਾਹਰ ਆ ਜਾਂਦੀ ਆ।
ਸਿੱਟੀ ਆਵਾਂ, ਪਾਥੀ ਆਵਾਂ, ਜੇ ਤਾਂ ਟਾਈਮ ਲੱਗਿਆ ਤਾਂ ਪਾਥੀ ਆਉਂਗੀ, ਨਹੀਂ ਸਿੱਟ ਕੇ ਮੁੜ ਆਊਂ ਫਿਰ, ਹੋਰ ਕੀ ਹੈ। ਓਹੋ, ਇੱਕ ਤਾਂ ਉੱਚਾ ਥਾਂ, ਹਾਏ ਹਾਏ, ਮਸਾਂ ਥਾਂ ਮਿਲਿਆਗਾ ਬਾੜਾ ਪਾਥਣਾ। ਕਹਿੰਦੇ ਲਾਹੇ ਜਿਹੜਾ ਹੱਥ ਤੜਕਿਆ ਗੋਹਾ ਇਕੱਠਾ ਕਰ ਕਰਕੇ, ਤੇ ਜੇ ਅਗਲੇ ਨੂੰ ਜਵਾਬ ਦੇ ਤਾਂ ਹੀ ਨਹੀਂ ਪਤਾ ਦਸ ਦਿਨ ਪਾਥੀਆਂ ਪਥਾ ਕੇ ਅਗਲਾ ਜਵਾਬ ਦੇ ਦੇ, ਫਿਰ ਮੈਨੂੰ ਔਖਾ ਹੋ ਜੂ ਸਮਾਂ ਦੀ। ਤੇ ਵਧੀਆ ਪਿਆ ਅੱਜ ਤਾਂ ਸੁੰਬਰਿਆ ਸਮਾਰਿਆ ਸਾਰਾ ਵਾੜਾ ਵਧੀਆ। ਹੁਣ ਆ ਜੂੰਗੀ, ਕਹਿੰਦੇ ਸਿੱਟ ਕੇ ਆ ਜਾਣੀ। ਮੈਂ ਤਾਂ ਕਹਿੰਦੀ ਪੱਥ ਤੜਕੇ ਲਾਉਂ ਸਾਰਾ। ਨਹੀਂ ਧੁੱਪ ਵਧੀਆ ਪੈਂਦੀ ਇੱਥੇ ਤਾਂ, ਪਾਥੀਆਂ ਸੁੱਕਿਆ ਕਰਨਗੀਆਂ ਵਧੀਆ। ਲੈ ਵਧੀਆ ਸੋਹਣਾ ਹੈਗਾ ਕਹਿੰਦੇ, ਨਾਲੇ ਜਦੋਂ ਕਹਿੰਦੇ ਬੈਠਣਾ ਦਸ ਦਸ ਮਿੰਟ ਭਾਵੇਂ ਡੇਕਾਂ ਥੱਲੇ ਬਹਿ ਜਾ। ਤੜਕੇ ਬੱਥੂ ਇਕੱਠਾ। ਮੇਰੀਆਂ ਤਾਂ ਪਾਥੀਆਂ ਜਿਹੀਆਂ ਹਜੇ ਗਿੱਲੀਆਂ, ਇਹਦੀਆਂ ਪਾਥੀਆਂ ਜਿਹੀਆਂ ਨਾ ਲੈ ਜਾਂ ਭਰ ਕੇ ਬੱਠੋ ਥੋੜ੍ਹੀਆਂ ਜਿਹੀਆਂ। ਹਜੇ ਕਿਹੜੇ ਇਹਨੂੰ ਕਿਹੜਾ ਪਤਾ ਲੱਗਦਾ ਕਿ ਲਈ ਜਾਂਦੀ, ਦੇਖੀ ਜਾਓ। ਪਾ ਲੈਣੀ ਆ ਪੰਜ ਚਾਰ, ਕੁਛ ਨਹੀਂ ਹੁੰਦਾ ਇਹਨੂੰ, ਇੰਨੇ ਪਾਥੀਆਂ 'ਚ ਪਤਾ ਹੀ ਨਹੀਂ ਲੱਗਦਾ, ਨਾ ਗੌਰ ਘੱਟ ਹੀ ਕਰਦੀ ਇਹ ਤਾਂ। ਸਮਾਰ ਕੇ ਜੇ ਪਾ ਲਾਂ।
ਚਾਚੀ ਦਾ ਸੱਕ ਸਹੀ ਆ, ਉਹ ਖੜੀ ਆ ਬੱਠਲ ਭਰੀ, ਦੇਖ ਲਾ ਐਡੀ ਛੇਤੀ ਸੁੱਕ ਵੀ ਗਈਆਂ, ਦੋ ਦਿਨ ਗੋਹਾ ਸੁੱਟਿਆ ਨੀ ਤਾਈ।
ਮਰ ਜਾ।
ਜੇ ਮੈਂ ਸਬਜ਼ੀ ਲਾ ਲਈ ਹੈ, ਤੈਨੂੰ ਗੋਹਾ ਪੱਥਣ ਨੂੰ ਕਾਲਾ ਨਹੀਂ ਤਾਂ ਤੇ ਤੂੰ ਤਾਂ ਮੇਰੇ ਕੋਲ ਪਾਥੀਆਂ ਹੀ ਲਿਜਾਣ ਲੱਗ ਗਈ, ਚੱਕ ਚੱਕ ਲਾ ਕੇ ਭਰੀ ਖੜੀ ਆ ਬੱਠਲ।
ਹਾਂ, ਕਿੱਧਰੋਂ ਆ ਗਈ ਮਰ ਜਾ ਇਹ। ਪਾਥੀਆਂ ਨੀ ਤੇ ਜਾਂਦੀ।
ਦੋ ਦਿਨ ਤਾਂ ਤੈਨੂੰ ਪਾਦੀ ਨੂੰ ਹੋਏ ਹੈ।
ਮੇਰੀ ਮੇਰੀ ਗੱਲ ਤਾਂ ਸੁਣ ਲੈ, ਕਿਉਂ ਰਿੰਗਦੀ ਤੁਰੀ ਆਉਣੀ ਐ?
ਤਾਈ ਸੱਚ ਪਾਥੀਆਂ ਛੱਟ ਮੇਰੇ ਹਾਂ
ਨਹੀਂ, ਮੇਰੀ ਗੱਲ ਤਾਂ ਸੁਣ ਲਾ। ਲੋੜ ਤੇ ਪਾਥੀਆਂ ਹੀ ਸੀਗੀਆਂ, ਮੈਂ ਪਾਥੀਆਂ ਦੇ ਪੱਥੀਆਂ ਮੈਂ ਗਿੱਲੀਆਂ ਸੀ, ਆ ਚਾਰ ਪੰਜ ਪਾਥੀਆਂ ਚੱਕੀਆਂ ਸੀ, ਮੈਂ ਤੈਨੂੰ ਦੇ ਨਹੀਂ ਸੁੱਕੀਆਂ ਤੋਂ।
ਹਾਂ ਤਾਈ ਜਮਾ ਤੇਰਾ ਹੱਦ ਹੀ ਹੋਈ ਪਈ ਐ ਸੁੱਕੀਆਂ ਪਾਥੀਆਂ ਤੋਂ ਹਜੇ ਤੂੰ ਪੱਥੀਆਂ ਹੋਣਾ ਹੋ ਤੇਰੀ ਬੈਠੀਆਂ ਗਿੱਲੀਆਂ ਪਈਆਂ ਆਈਆਂ ਤੇ ਉਹ ਕਿੱਦੇ ਨੂੰ ਸੁੱਕਣਗੀਆਂ, ਕਿੱਦੇ ਨੂੰ ਮੰਨਣਗੀਆਂ? ਮੈਂ ਤਾਂ ਅੰਦਰ ਲੈ ਜਾਣੀਆਂ ਚੱਕ ਕੇ।
ਨਹੀਂ ਤੂੰ ਲੈ ਜੀ ਅੰਦਰ, ਆ ਪਿੰਡੋਂ ਤਾਂ ਨਹੀਂ ਜਾਂਦੇ, ਪਾਥੀਆਂ ਸੁੱਕੀਆਂ ਦੇਵਾਂਗੇ ਤੇਰੀਆਂ ਕੀ ਲੋੜ ਚਾਰ ਪਾਥੀਆਂ ਚੱਕ ਲਿਆ।
ਨਾ ਤਾਈ ਮੈਂ ਤੈਨੂੰ ਦੱਸਾਂ, ਕੋਈ ਲੋੜ ਨਹੀਂ ਸਾਡੇ ਬਾੜੇ ਚ ਗੋਹਾ ਪੱਥਣ ਦੀ, ਆਇਆ ਕਿਤੇ ਮਰਜੀ ਪੱਥ, ਸਾਡੇ ਨਾਲ ਪੱਥਣ ਆਈ। ਮੈਂ ਤੈਨੂੰ ਦੱਸਾਂ ਐ ਕਿਵੇਂ ਲੈ ਕੇ ਜਾਏਗੀ?
ਮੈਂ ਤਾਂ ਪਾਥੀਆਂ ਤਾਂ ਲੈ ਕੇ ਜਾਊਂਗੀ। ਨਾ ਲੈ ਕੇ ਜਾਊਂ।
ਪਾਥੀਆਂ ਨਾਲ ਮੈਂ ਚੱਕਣ ਨਹੀਂ ਦਿੰਦੀ ਤਾਈ।
ਕਿਵੇਂ ਚੱਕਣ ਦਿੰਦੀ?
ਤਾਈ ਆਪਣੀ ਲੜਾਈ ਹੋ ਗਈ, ਮੈਂ ਪਾਥੀ ਮਾਰੂ ਤੇਰੇ।
ਮੈਥੋਂ ਨੀ ਵੱਜੂਗੀ, ਮੈਂ ਕਿਹੜਾ ਜਮਾਂ ਮੈਂ ਸਿਰ ਚ ਮਾਰੂੰ ਪਾਥੀ, ਬਾਹਲਾ ਬੋਲਾਂ ਮੈਂ ਲੈ ਕੇ ਜਾਊਂਗੀ ਪਾਥੀਆਂ ਤਾਂ।
ਮਾਰ ਪਾਥੀਆਂ ਪਾਥੀਆਂ ਧਰ ਮੇਰੀਆਂ। ਲੈ ਨਾਲੇ ਤਾਂ ਉਹੀ ਗੱਲ ਪਾਥੀਆਂ ਪੱਥਣ ਲੱਗ ਗਈ ਤੇ ਨਾਲੇ ਚੱਕਣ ਲੱਗ ਗਈ। ਆ ਜਾ ਇਹਦੀ ਕਰੇ ਕੰਮ ਜਿਹਦੇ ਕਰੇ ਆ ਦੇਖ ਲੈ ਪਾਥੀਆਂ ਨਾਲ ਹੀ ਆਂਦੀ ਆ, ਕਿਵੇਂ ਦੇ ਜਾ ਪਾਥੀ?
ਮੈਂ ਤਾਂ ਲੈ ਕੇ ਜਾਊਂਗੀ, ਲੈ ਕੇ ਜਾਊਂਗੀ ਪਾਥੀਆਂ, ਲੈ ਕੇ ਕਿਵੇਂ ਜਾਵਾਂ? ਫੜਾ ਉਰੇ ਪਾਥੀ, ਫੜਾ। ਸਿਰ ਚ ਮਾਰੂੰਗਾ ਪਾਥੀ ਬਿੰਦੇ ਬਿੰਦੇ, ਫੇਰ ਕਹਾਉਣੀ ਆ ਮੈਥੋਂ।
ਲੈ ਪਾਥੀ ਪਾਥੀ ਧਰਾ ਮੇਰੀ ਤਾਈ ਤੋਂ, ਧਰਾ ਧਰਾ ਪਾਥੀਆਂ ਪਾਥੀਆਂ ਧਰਾ।
ਤੂੰ ਤਾਂ ਸਿਆਣੀ ਬਣੀ ਐ, ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਕਿ ਆਪਣੀ ਰਾਹ 'ਚ ਫਰਕ ਪੈ ਜੂਗਾ, ਉਹੀ ਗੱਲ ਕਰ ਲਈ।
ਬੇ ਭਾਈ ਉਹੀ ਗੱਲ ਕਿਉਂ, ਮੈਂ ਆਖਿਆ ਮੇਰੀਆਂ ਪਾਥੀਆਂ ਗਿੱਲੀਆਂ ਚਾਰ, ਮੈਂ ਉੱਧਰੋਂ ਚੱਕ ਲਈਆਂ, ਫੇਰ ਕਿਉਂ ਸੁੱਕੀਆਂ ਮੈਂ ਧਰ ਦੂੰਗੀ।
ਉਹ ਫਿਰ ਐਡੀ ਕੀ ਗੱਲ ਸੀ?
ਐਡੀ ਕੀ ਗੱਲ ਐ? ਮੈਨੂੰ ਚਾਚੀ ਨੇ ਦੱਸਿਆ ਤੜਕੇ ਦੀ ਤਿੰਨ ਵਾਰਾਂ ਲੈ ਗਈ।
ਐਵੇਂ ਕਹੀ ਜਾਂਦੇ ਭਾਈ, ਲੋਕ ਤਾਂ ਲੜਾਉਂਦੇ ਹੈਗੇ, ਇਹ ਤਾਂ ਮਗਰ ਲੱਗਦੇ ਆ ਲੋਕਾਂ ਦੇ। ਇਹਦੇ ਚਾਰ ਪੰਜ ਪਾਥੀਆਂ ਚੱਕੀਆਂ, ਜਦੋਂ ਸੁੱਕ ਗਿਆ ਮੈਂ ਤੈਨੂੰ ਕ- ਆਪ ਕੋਲੇ ਸੱਦ ਕੇ ਧਰ ਦੂੰ।
ਤਾਈ, ਤੂੰ ਮੰਨ ਨਾ ਮੰਨ, ਤੇਰੀ ਆਦਤ ਹੈ, ਤੂੰ ਤੜਕੇ ਦੀ ਲੱਗੀ ਆਂ, ਤੂੰ ਤਿੰਨ ਬੱਠਲ ਲੈ ਗਈ।
ਉਹ ਕੋਈ ਨੀ ਤਾਈ,
ਤਾਂ ਗਈਆਂ।
ਕੇਰਾਂ ਤੂੰ ਬਾਂਹ ਕੇਰਾਂ ਤੂੰ ਬਾਂਹ ਤੇ ਧਰ ਕੇ ਲੈ ਗਈ, ਕੇਰਾਂ ਬਾਂਹ ਤੇ ਧਰ ਕੇ ਲੈ ਗਈ, ਪੁੱਛ ਇਹਨੂੰ।
ਉਹ ਮੇਰੀ ਮੇਰੀ ਗੱਲ ਤਾਂ ਸੁਣ। ਉਹ ਤਾਈ, ਇਹ ਤਾਂ ਪਹਿਲਾਂ ਹੀ ਕਹਿੰਦੀ ਸੀ ਵੀ ਤਾਈ ਤਾਂ ਪਾਥੀ ਚੋਰ ਹੈ, ਤਾਈ ਤਾਂ ਪਾਥੀਆਂ ਚੱਕਦੀ ਹੈ, ਤਾਂ ਉਹੀ ਗੱਲ ਕਰਤੀ।
ਹਾਂ। ਬਹੁਤ ਇਹ ਤਾਂ ਬਾਬਾ ਇਹ ਤਾਂ ਉਹੀ ਕਹੀ ਜਾਂਦੀ ਆ, ਬੋਲੀ ਜਾਓ।
ਉਹ ਲੈ, ਉਹ ਲੈ ਗਈ ਚੱਕ ਕੇ, ਫੜਾ ਰੇ ਫੜਾ ਰੇ। ਉਹ ਚਕਾਤੀਆਂ, ਹੋ ਉੱਡ ਗਈ ਲੈ ਕੇ।
ਫੜ ਲੈ ਹੁਣ ਤਾਂ, ਲੈ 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 ਜ਼ੋਰ।
ਉਹ ਦੇਖ ਲੈ, ਤੇਰੀਆਂ ਅੱਖਾਂ ਦੇ ਸਾਹਮਣੇ ਹੋ ਲੈ ਗਈ, ਬੱਠਲ ਭਰ ਕੇ ਉੱਡ ਗਈ। ਤੈਂ ਚਕਵਾਈਆਂ ਮੇਰੀਆਂ ਪਾਥੀਆਂ ਜੀ, ਉਹਨੂੰ ਹਾਂ ਕਰੀ ਤਾਂ ਲੈ ਗਈ।
ਉਹ ਮੈਂ ਨਹੀਂ ਚਕਵਾਈਆਂ, ਤੂੰ ਉਹਦੇ ਵੀ ਕਹੀ ਸੀ ਇਹ ਤਾਂ ਪਾਥੀ ਚੋਰ ਹੈ, ਪਾਥੀ ਚੋਰ ਹੈ।
ਹਾਂ।
ਉਹ ਦੇਖ ਲੈ, ਕਹਿ ਕਹਿ ਕੇ ਉਹੀ ਪਾਥੀ ਚੋਰ ਸੱਚਮੁੱਚ ਹੀ ਪਾਥੀ ਚੋਰ ਨਿਕਲੀ।
ਹੂੰ
ਮੈਂ ਤਾਂ ਤਾਈ ਨੂੰ ਬਥੇਰਾ ਕਿਹਾ ਸੀਗਾ ਵੀ ਆਪਣੀ ਇੰਨੀ ਲਿਹਾਜ਼ ਹੈ, ਆ ਬਾੜੇ ਪਿੱਛੇ ਨਾ ਆਪਣਾ ਕਲੇਸ਼ ਨਾ ਪਵਾ ਦੇ, ਉਹੀ ਗੱਲ ਹੋ ਗਈ।
ਹੂੰ ਮੈਨੂੰ ਚਾਚੀ ਨੇ ਦੱਸਿਆ, ਮੈਂ ਚਾਚੀ ਘਰੇ ਜਾ ਕੇ ਆਈ ਹਾਂ, ਚਾਚੀ ਕਹਿੰਦੀ ਤੜਕੇ ਦੀ ਤਿੰਨ ਵਾਰਾਂ ਲੈ ਗਈ, ਇੱਕ ਵਾਰਾਂ ਨਹੀਂ ਲੈ ਕੇ ਗਈ। ਮੈਂ ਤੈਨੂੰ ਦੱਸਾਂ, ਹੁਣ ਜਿਹੜੀਆਂ ਉਹਦੀਆਂ ਪਾਥੀਆਂ ਪੱਥੀਆਂ ਪਈਆਂ ਨਾ, ਮੈਂ ਚੱਕਣ ਨਹੀਂ ਦਿੰਦੀ।
ਉਹ ਕੋਈ ਨਹੀਂ, ਹੁਣ ਉਹ ਵਾਰੀ ਵਾਰੀ ਤਾਂ ਹੀ ਆਊਗੀ ਚੱਕਣ।
ਹਾਂ ਹਾਂ, ਹੁਣ ਵੜ ਕੇ ਦੇਖ ਫਿਰ।
ਹਾਂ, ਆ ਜਾ ਆਪਣੇ ਐਵੇਂ ਹੁਣ
ਫੇਰ ਮੈਂ ਜਮਾ ਵੜਨ ਕੀ ਦਿੰਨੀ ਆ? ਮੈਂ ਤੈਨੂੰ ਭਾਵੇਂ ਮੈਨੂੰ ਇਦੋਂ ਵੱਧ ਲੜਾਈ ਕਰਨੀ ਪਈ, ਪਰ ਹੁਣ ਮੈਂ ਮੈਂ ਤਾਈ ਨੂੰ ਬਾੜੇ ਚ ਨਹੀਂ ਵੜਨ ਦਿੰਦੀ।
ਉਹ ਤੂੰ ਕਦੇ ਵੱਡਿਆਂ ਦੀ ਨਾਲ ਲੜਾਈ ਕਰਾ ਦੀ। ਆ ਜਾ, ਆ ਜਾ ਘਰੇ ਆ ਜਾ ਤੂੰ।
ਤੇ ਨਾਲੇ ਐਂ ਕਰ, ਹੁਣੇ ਪੁੱਛ ਕੇ ਆ ਬੁੜੀ, ਤੇ ਮੈਂ ਚੱਕ ਕੇ ਲਿਆਉਣੀ ਆ ਸਾਰੀਆਂ ਪਾਥੀਆਂ।
ਉਹ ਮੈਂ ਹੀ ਚਕਾਉਣਾ ਤੈਨੂੰ ਪਾਥੀਆਂ, ਲਿਆ ਬੱਠਲ ਚੱਕ ਕੇ।
ਚੱਲ ਆ ਜਾ, ਬੱਠਲ ਲੈ ਗਈ, ਟੋਕਰਾ ਲਿਆ ਚੱਕ ਕੇ ਵੱਡਾ, ਆ ਜਾ, ਦੋਨੇ ਜਾਣੇ ਲੈ ਜਾਵਾਂਗੇ ਚੱਕ ਕੇ।
ਹਾਂ।